ਅੱਜ ਤਾਂ ਕੋਈ ਥਾਂ ਹੀ ਨਹੀਂ ਛੱਡੀ ਜਿੱਥੇ ਨਹੀਂ ਗਏ ਹੋਣਗੇ, ਕੋਈ ਥਾਂ ਹੀ ਨਹੀਂ ਨਹੀਂ ਛੱਡੀ ਜਿੱਥੇ ਨਹੀਂ ਨੱਕ ਰਗੜਿਆ ਹੋਊਗਾ। ਇਦਾਂ ਹੀ ਆ, ਉਹ ਕੋਈ ਥਾਂ ਇਦਾਂ ਦੀ ਛੱਡੀ ਨਹੀਂ ਜਿੱਥੇ ਗੋਡੇ ਨਹੀਂ ਘਸਾਏ ਹੋਣਗੇ। ਔਰ ਧਿਆਨ ਦੇਣਾ ਗੁਰਮੁਖ ਪਿਆਰਿਓ, ਜਿੱਦਾਂ ਮਰਜ਼ੀ ਭਟਕ ਲਓ, ਲੇਕਿਨ ਗਤੀ ਨਹੀਂ ਹੋਣੀ। ਤੇ ਜੇਕਰ ਗਤੀ ਹੋਣੀ ਤਾਂ ਗੁਰੂ ਰਵਿਦਾਸ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ 'ਚ ਹੋਣੀ ਆ। ਮੈਂ ਤੁਹਾਨੂੰ ਕੋਈ ਵੀ ਡੀਗ੍ਰੇਡ ਨਹੀਂ ਕਰ ਰਿਹਾ, ਤੁਹਾਡੇ ਤੇ ਕੋਈ ਕਿੰਤੂ ਪਰੰਤੂ ਟੀਕਾ ਟਿੱਪਣੀ ਨਹੀਂ ਕਰ ਰਿਹਾ ਔਰ ਤੁਹਾਨੂੰ ਪ੍ਰੈਸ਼ਰ ਨਹੀਂ ਪਾ ਰਿਹਾ, ਕੋਈ ਫੋਕਸ ਨਹੀਂ ਕਰ ਰਿਹਾ। ਤੁਸੀਂ ਨਿਊਟਰਲ ਹੋ ਕੇ ਧਿਆਨ ਦੇਣਾ ਗੁਰਮੁਖ ਪਿਆਰਿਓ, ਚਾਹੇ ਨਿਰੰਕਾਰੀ ਹੈ, ਚਾਹੇ ਰਾਧਾ ਸੁਆਮੀ, ਚਾਹੇ ਗ੍ਰੰਥ ਸਾਹਿਬ ਨਾਲ ਜੁੜੇ, ਚਾਹੇ ਅੰਮ੍ਰਿਤ ਬਾਣੀ ਨਾਲ ਜੁੜੇ, ਚਾਹੇ ਕਿਸੇ ਸੰਤਾਂ ਮਹਾਂਪੁਰਸ਼ਾਂ ਨਾਲ ਜੁੜਿਆ, ਜਿੱਥੇ ਮਰਜ਼ੀ ਜਾਂਦੇ ਜਾਓ, ਜਿਹਨੂੰ ਮੰਨਦੇ ਮੰਨੋ, ਆਪਣੇ ਤਨੋਂ ਮਨੋਂ ਧਨੋਂ ਸੇਵਾ ਕਰੋ, ਪਰ ਇੰਨਾ ਚੇਤਾ ਰੱਖੋ, ਤੁਹਾਡਾ ਸਾਡਾ ਆਪਣਾ ਸਾਰਿਆਂ ਦਾ ਈਸ਼ਟ ਗੁਰੂ ਗੁਰੂ ਰਵਿਦਾਸ ਹੈ। ਕੌਣ ਆ ਬਈ?
ਗੁਰੂ ਰਵਿਦਾਸ।
ਕੌਣ ਹੈ ਆਪਣਾ? ਜੇ ਅੱਜ ਮਾੜੀ ਮੋਟੀ ਤੁਹਾਡੀ ਸਾਡੀ ਆਪਣੀ ਸਾਰਿਆਂ ਦੀ ਪਹਿਚਾਨ ਬਣੀ ਆ, ਜੇ ਕੋਈ ਕਦਰ ਕੀਮਤ ਪਈ ਆ, ਤੇ ਇਹ ਗੁਰੂ ਰਵਿਦਾਸ ਜੀ ਕਰਕੇ ਹੈ, ਬਾਬਾ ਸਾਹਿਬ ਕਰਕੇ ਹੈ, ਮਾਨਿਆਵਰ ਸਾਹਿਬ ਕਾਂਸ਼ੀ ਰਾਮ ਕਰਕੇ ਹੈ। ਔਰ ਗੁਰਮੁਖ ਪਿਆਰਿਓ, ਨਹੀਂ ਤਾਂ ਤੁਹਾਨੂੰ ਸਾਨੂੰ ਕਿਸੇ ਨੇ ਢੇਰ ਚੱਕਣ ਨੂੰ ਨਹੀਂ ਸੀ ਕਿਸੇ ਨੇ ਲਿਆ। ਅੱਜ ਦੀ ਤਰੀਕ ਦੇ ਵਿੱਚ ਜਿੱਦਾਂ ਸਾਡੇ ਦਾਦੇ ਬਾਬੇ ਪੜਦਾਦੇ ਉਹ ਕੂੰ।